ਉਹ ਸਟਾਈਲ ਥੋੜ੍ਹਾ ਬਹੁਤਾ ਚੇਂਜ ਹੁੰਦਾ, ਗੱਲਾਂ ਤਾਂ ਉਹੀ ਹੁੰਦੀਆਂ ਨੇ, ਉਹਨੂੰ ਤੋੜ ਜਿਵੇਂ ਕਹਿੰਦੇ ਆ ਵੀ ਥੋੜ੍ਹਾ ਬਹੁਤਾ ਇੱਧਰ ਉੱਧਰ ਕਰਕੇ ਉਹਨੂੰ ਸੈੱਟ ਕਰ ਲੈਂਦੇ ਆ ਅਤੇ ਇਹ ਸਟਾਈਲ ਚੇਂਜ ਹੁੰਦਾ ਹੀ ਰਹਿੰਦਾ। ਦੇਖੋ ਕਿੰਨੀ ਭਰਮਾਰ ਆ, ਕਿੰਨੀ ਭੀੜ ਆ ਮਾਰਕੀਟ ਦੇ ਵਿੱਚ ਅਤੇ ਸਾਰੇ ਹਿੱਟ ਨਹੀਂ ਹੋ ਰਹੇ। ਹਾਂਜੀ,
ਸਰ, ਐਂਡ ਕੀ ਤੁਹਾਨੂੰ ਲੱਗਦਾ ਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਟਾਈਮ 'ਚ ਸਟਾਰਸ ਲਈ ਈਜ਼ੀ ਹੋ ਗਿਆ ਉੱਭਰ ਕੇ ਆਉਣਾ ਜਾਂ ਫੇਮਸ ਹੋਣਾ?
ਕੰਪੀਟੀਸ਼ਨ ਤਾਂ ਬਹੁਤ ਹੈ ਇਸ ਵੇਲੇ ਵੀ, ਹਾਂਜੀ, ਅਤੇ ਬਹੁਤ ਵਰਕ ਕਰਨਾ ਪੈਂਦਾ ਇਸ ਵੇਲੇ। ਅਤੇ ਇਹ ਜ਼ਰੂਰੀ ਨਹੀਂ ਕਿ ਵੀ ਕੰਪਿਊਟਰ ਯੁੱਗ ਆ ਗਿਆ ਤਾਂ ਵੀ ਕਿਸੇ ਨੇ ਇੱਧਰੋਂ ਕੁਛ ਪਾਇਆ ਤਾਂ ਉੱਧਰ ਜਾ ਕੇ ਹਿੱਟ ਹੋ ਗਿਆ। ਨੀ ਦੇ ਲੈ ਗੇੜਾ ਸ਼ੌਂਕ ਦਾ ਨਣਾਨੇ ਗੋਰੀਏ, ਦੇ ਲੈ ਗੇੜਾ, ਨੀ ਦੇ ਲੈ ਗੇੜਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Daily Post Punjab Haryana Himachal ਤੇ ਮੈਂ ਤੁਹਾਡੇ ਨਾਲ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Daily Post Punjab Haryana Himachal ਤੇ ਮੈਂ ਤੁਹਾਡੇ ਨਾਲ ਸੁਖ ਸਿੱਧੂ। ਅੱਜ ਸਾਡੇ ਨਾਲ ਮੌਜੂਦ ਨੇ ਬਹੁਤ ਹੀ ਉੱਘੇ ਗੀਤਕਾਰ ਬਲਵੀਰ ਬੋਪਾਰਾਏ ਜੀ। ਅਸੀਂ ਗੱਲਬਾਤ ਕਰਾਂਗੇ ਉਹਨਾਂ ਨਾਲ ਮਿਊਜ਼ਿਕ ਨੂੰ ਲੈ ਕੇ ਤੇ ਉਹਨਾਂ ਦੀ ਲਾਈਫ ਨੂੰ ਲੈ ਕੇ। ਸਰ, ਸਵਾਗਤ ਹੈ ਤੁਹਾਡਾ Daily Post Punjab Haryana Himachal.
So thank you same, thank you ਬਹੁਤ ਵੈਰੀ ਮੱਚ ਤੁਹਾਡਾ, ਅਤੇ ਡੇਲੀ ਪੋਸਟ ਦੇਖ ਰਹੇ ਸਾਰੇ ਦਰਸ਼ਕਾਂ ਦਾ ਪਿਆਰ ਭਰੀ ਸਤਿ ਸ਼੍ਰੀ ਅਕਾਲ ਅਤੇ ਤੁਹਾਡੀ ਸਾਰੇ ਸਟਾਫ ਨੂੰ ਸਤਿ ਸ਼੍ਰੀ ਅਕਾਲ। ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ ਅਤੇ ਮੈਂ ਤੁਹਾਡੇ ਦੇਖਦਾ ਰਹਿੰਦਾ ਵੀਡੀਓਜ਼ ਵਗੈਰਾ, ਅਤੇ ਬੜਾ ਤੁਸੀਂ ਕੰਮ ਕਰ ਰਹੇ ਹੋ, ਹਰ ਆਮ ਤੋਂ ਖਾਸ ਕਲਾਕਾਰਾਂ ਨੂੰ ਸਾਰਿਆਂ ਨੂੰ ਆਡੀਅੰਸ ਦੇ ਰੂਬਰੂ ਕਰਾਉਂਦੇ। Thank you ਤੁਹਾਡਾ ਸਾਰਿਆਂ ਦਾ।
ਸਰ, ਜਿਵੇਂ ਮਿਊਜ਼ਿਕ ਸਿੰਗਰਸ ਦਾ ਸਟਾਈਲ ਚੇਂਜ ਹੋ ਰਿਹਾ ਗੀਤ ਗਾਉਣ ਦਾ, ਉਵੇਂ ਮਿਊਜ਼ਿਕ ਦਾ ਸਟਾਈਲ ਵੀ ਚੇਂਜ ਹੋ ਰਿਹਾ, ਕਿ ਇਸ ਨਾਲ ਲਿਖਣ ਦਾ ਸਟਾਈਲ ਵੀ ਚੇਂਜ ਹੁੰਦਾ ਹੈ?
ਅਸਲ ਵਿੱਚ ਨਾ ਹਰ ਡੇਢ ਦੋ ਸਾਲ ਬਾਅਦ ਉਹ ਸਟਾਈਲ ਥੋੜ੍ਹਾ ਬਹੁਤਾ ਚੇਂਜ ਹੁੰਦਾ, ਗੱਲਾਂ ਤਾਂ ਉਹੀ ਹੁੰਦੀਆਂ ਨੇ, ਉਹਨੂੰ ਤੋੜ ਜਿਵੇਂ ਕਹਿੰਦੇ ਆ ਵੀ ਥੋੜ੍ਹਾ ਬਹੁਤਾ ਇੱਧਰ ਉੱਧਰ ਕਰਕੇ ਉਹਨੂੰ ਸੈੱਟ ਕਰ ਲੈਂਦੇ ਆ ਅਤੇ ਇਹ ਸਟਾਈਲ ਚੇਂਜ ਹੁੰਦਾ ਹੀ ਰਹਿੰਦਾ, ਪਰ ਜਿਹੜਾ ਉਹਦੇ ਵਿੱਚ ਪੰਚ ਆ ਉਹ ਹਮੇਸ਼ਾ ਪੁਰਾਣੇ ਵਰਕ ਕਰਦਾ। ਹਾਂਜੀ,
ਸਰ, ਐਂਡ ਕੀ ਤੁਹਾਨੂੰ ਲੱਗਦਾ ਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਟਾਈਮ 'ਚ ਸਟਾਰਸ ਲਈ ਈਜ਼ੀ ਹੋ ਗਿਆ ਉੱਭਰ ਕੇ ਆਉਣਾ ਜਾਂ ਫੇਮਸ ਹੋਣਾ ਰੈਦਰ ਦੈਨ ਪੁਰਾਣੇ ਟਾਈਮ ਦੇ ਹਿਸਾਬ ਨਾਲ, ਗੀਤਕਾਰਾਂ ਲਈ ਵੀ ਅਤੇ ਸਿੰਗਰਸ ਲਈ ਵੀ?
ਈਜ਼ੀ ਤਾਂ ਨਹੀਂ ਕਹਿ ਸਕਦੇ ਹੋ ਗਿਆ ਹੈ, ਤਾਂ ਜ਼ਰੂਰੀ ਨਹੀਂ ਕਿ ਵੀ ਕੰਪਿਊਟਰ ਯੁੱਗ ਆ ਗਿਆ ਤਾਂ ਵੀ ਕਿਸੇ ਨੇ ਇੱਧਰੋਂ ਕੁਛ ਪਾਇਆ ਤਾਂ ਉੱਧਰ ਜਾ ਕੇ ਹਿੱਟ ਹੋ ਗਿਆ। ਦੇਖੋ ਕਿੰਨੀ ਭਰਮਾਰ ਆ, ਕਿੰਨੀ ਭੀੜ ਆ ਮਾਰਕੀਟ ਦੇ ਵਿੱਚ ਅਤੇ ਸਾਰੇ ਹਿੱਟ ਨਹੀਂ ਹੋ ਰਹੇ, ਅਤੇ ਜੇ ਸੌਖਾ ਹੁੰਦਾ ਕੰਮ ਹੁੰਦਾ ਤਾਂ ਸਾਰੇ ਹਿੱਟ ਹੋ ਜਾਂਦੇ, ਅਤੇ ਸਭ ਨੂੰ ਹਾਰਡ ਵਰਕ ਵਿੱਚੋਂ ਹੀ ਲੰਘਣਾ ਪੈਂਦਾ।
ਤੁਹਾਨੂੰ ਲੱਗਦਾ ਕਿ ਅੱਜ ਕੱਲ੍ਹ ਦੇ ਗੀਤਾਂ 'ਚ ਵੈਸਟਰਨ ਫੈਸ਼ਨ ਜ਼ਿਆਦਾ ਆ ਗਿਆ ਰੈਦਰ ਦੈਨ ਕਲਚਰਲ ਸੌਂਗਸ ਤੋਂ?
ਨਹੀਂ, ਹਰ ਤਰ੍ਹਾਂ ਦਾ ਵਾ। ਦੇਖੋ ਜਿੱਥੇ ਗਾਣੇ ਦੂਸਰੇ ਮਾਡਰਨ ਗਾਣੇ ਅੱਜ ਕੱਲ੍ਹ ਜਿਹੜੇ ਸਟਾਈਲ ਦੇ ਲੋਕੀ ਗਾਉਂਦੇ ਆ ਉਹ ਵੀ ਹਿੱਟ ਆ, ਉੱਥੇ ਸੋਫਟ ਗਾਣਾ ਵੀ ਕਿਤੇ ਨਹੀਂ ਤੇਰਾ ਰੁ- ਰੁਤਬਾ ਘਟਦਾ, ਕਿੰਨਾ ਸੋਫ ਸੋਫਟ ਗਾਣਾ ਹਿੱਟ ਹੋ ਗਿਆ। ਹਾਂਜੀ, ਹਰ ਤਰ੍ਹਾਂ ਦੀ ਆਡੀਅੰਸ ਆ ਅਤੇ ਬਸ ਤੁਹਾਡਾ ਕੰਟੈਂਟ ਵਧੀਆ ਹੋਣਾ ਚਾਹੀਦਾ, ਜਿਹਦੇ ਕੋਲ ਆ ਗਿਆ ਵਾਹਿਗੁਰੂ ਜੀ ਨੇ ਕਿਰਪਾ ਕਰ ਦੇਣੀ ਆ, ਬੱਲੇ ਬੱਲੇ ਹੋ ਜਾਂਦੀ ਆ।
ਅੱਜ ਅਸੀਂ ਗੀਤਕਾਰ ਕੋਲੋਂ ਗਾਣਾ ਸੁਣਨਾ ਵੀ ਚਾਹਾਂਗੇ, ਉਹਨਾਂ ਦਾ ਬਹੁਤ ਹੀ ਮਸ਼ਹੂਰ ਗਾਣਾ ਜੋ ਅੱਜ ਵੀ ਲੋਕਾਂ ਦੇ ਦਿਲਾਂ 'ਤੇ ਰਾਜ ਕਰਦਾ ਹੈ, ਦੇ ਲੈ ਗੇੜਾ।
ਜੀ ਹਾਂਜੀ, ਮੈਂ ਤਾਂ ਹਮੇ- ਤੁਸੀਂ ਹਮੇਸ਼ਾ ਇਹੀ ਗਾਣਾ ਸੁਣਦੇ ਹੋ, ਮੈਂ ਜਦੋਂ ਵੀ ਯੂਟਿਊਬ ਖੋਲ੍ਹਦਾ ਹਰ ਪਾਸੇ ਦੇ ਦੇ ਗੇੜਾ ਹੀ ਆਉਂਦਾ।
ਦੇ ਲੈ ਗੇੜਾ ਨੀ ਦੇ ਲੈ ਗੇੜਾ, ਗਿੱਧੇ ਵਿੱਚ ਉੱਡ। ਸੌਰੀ, ਮਾਫੀ ਚਾਹੁੰਦਾ ਮੈਂ, ਅਸੀਂ ਉੱਚਾ ਗਾਉਣ ਵਾਲੇ ਬੰਦੇ ਆ ਤੇ ਕਿਤੇ ਉਧਰ ਤੁਸੀਂ ਉੱਚਾ ਸੁਣ ਲਿਓ। ਨਹੀਂ, ਉੱਚਾ ਸੁਣਨ ਨੂੰ ਉਲਟਾ ਕਹਿੰਦੇ ਹੁੰਦੇ ਇੱਥੇ। ਦੇ ਲੈ ਗੇੜਾ ਨੀ ਦੇ ਲੈ ਗੇੜਾ, ਗਿੱਧੇ ਵਿੱਚ ਉੱਡਦੇ ਪਰਾਂ ਦੇ ਡੋਰੀਏ, ਨੀ ਦੇ ਲੈ ਗੇੜਾ ਸ਼ੌਂਕ ਦਾ ਨਣਾਨੇ ਗੋਰੀਏ, ਦੇ ਲੈ ਗੇੜਾ ਨੀ ਦੇ ਲੈ ਗੇੜਾ। ਰੂਪ ਤੇਰਾ ਸਪਣੀ ਦੇ ਡੰਗ ਵਰਗਾ, ਨੀ ਰੰਗਲਾ ਦੁਪੱਟਾ ਤੇਰਾ ਖੰਭ ਵਰਗਾ, ਉੱਡ ਲੈ ਹਵਾ 'ਚ ਸਫਿਆਂ ਤੋਂ ਕੋਰੀਏ, ਦੇ ਲੈ ਗੇੜਾ ਸ਼ੌਂਕ ਦਾ ਨਣਾਨੇ ਗੋਰੀਏ, ਦੇ ਲੈ ਗੇੜਾ ਨੀ ਦੇ ਲੈ ਗੇੜਾ।
ਮਜ਼ਾ ਆ ਗਿਆ। ਬਹੁਤ ਬਹੁਤ ਸ਼ੁਕਰੀਆ ਸਰ, ਬਹੁਤ ਚੰਗਾ ਲੱਗਾ ਤੁਹਾਡੇ ਨਾਲ ਗੱਲਬਾਤ ਕਰਕੇ।
Thank you so much. ਜਿਉਂਦੇ ਵਸਦੇ ਰਹੋ, ਚੜ੍ਹਦੀ ਕਲਾ 'ਚ ਰਹੋ।
ਇਹ ਮੇਰੇ ਨਾਲ ਮੌਜੂਦ ਸਨ ਬਹੁਤ ਹੀ ਮਸ਼ਹੂਰ ਗੀਤਕਾਰ ਐਂਡ ਸਿੰਗਰ ਬਲਵੀਰ ਬੋਪਾਰਾਏ। ਅਸੀਂ ਉਹਨਾਂ ਨਾਲ ਗੱਲ ਕੀਤੀ ਉਹਨਾਂ ਦੀ ਲਾਈਫ ਨੂੰ ਲੈ ਕੇ ਤੇ ਮਿਊਜ਼ਿਕ ਬਾਰੇ। ਉਮੀਦ ਹੈ ਤੁਹਾਨੂੰ ਸਾਡੀ ਇਹ ਗੱਲਬਾਤ ਬਹੁਤ ਜ਼ਿਆਦਾ ਪਸੰਦ ਆਈ ਹੋਏਗੀ ਤੇ ਅਜਿਹੀਆਂ ਹੋਰ ਅਪਡੇਟਸ ਲਈ ਦੇਖਦੇ ਰਹੋ Daily Post Punjab Haryana Himachal.